ਦਰਿਆ ਦਾ ਹੈ, ਬਿਆਸ ਦਰਿਆ ਰਾਮਸਰ ਸਾਈਟ ਵਾਈਲਡ ਲਾਈਫ ਦੀ ਇਹ ਜਿਹੜੀ 2017 ਦੇ ਵਿੱਚ ਇਹ ਕਰ ਦਿੱਤਾ ਗਿਆ ਉੱਥੇ। ਹੁਣ ਇਹ ਨਹੀਂ ਸਮਝ ਆਈ ਕਿ ਇਹਨੂੰ ਇਸ ਤਰ੍ਹਾਂ ਕਰਨ ਦੀ ਜ਼ਰੂਰਤ ਕੀ ਪੈ ਗਈ ਸੀ, ਇਹਨੂੰ ਵਾਈਲਡ ਲਾਈਫ ਡਿਕਲੇਅਰ ਕਰਨ ਦੀ ਜ਼ਰੂਰਤ ਕੀ ਪੈ ਗਈ ਸੀ, ਕਿਉਂ ਇਹਦੇ ਲਈ ਮਤਾ ਲਿਆਂਦਾ ਗਿਆ। ਹੁਣ ਪਤਾ ਨਹੀਂ ਕੀ ਮਜਬੂਰੀ ਥੀ, ਕੀ ਥੀ, ਇਹ ਤੇ ਪਿਛਲੀ ਸਰਕਾਰਾਂ ਦੱਸ ਸਕਦੀਆਂ ਨੇ, ਉਹਨਾਂ ਦੇ ਨੁਮਾਇੰਦੇ ਦੱਸ ਸਕਦੇ ਆ ਕਿ ਇਸ ਦੇ ਲਈ ਹੁਣ ਜੇ ਆਪਣਾ ਬਿਆਸ ਦਰਿਆ ਦੇ ਵਿੱਚ ਇੱਕ ਚਮਚਾ ਰੇਤਾ ਵੀ ਚੱਕਣਾ, ਉਹਦੀ ਪਰਮਿਸ਼ਨ ਦਿੱਲੀ ਤੋਂ ਆਉਣੀ ਹੈ, ਤੇ ਅਸੀਂ ਬਿਆਸ ਦਰਿਆ ਦੇ ਵਿੱਚ ਕਰ ਨਹੀਂ ਕੁਝ ਸਕਦੇ। ਔਰ ਜਿੱਥੋਂ ਬਿਆਸ ਦਰਿਆ ਚੱਲਦਾ, ਉੱਥੋਂ ਲੈ ਕੇ ਹਰੀਕੇ ਪੱਤਨ ਤੱਕ ਸਾਰੇ ਦਾ ਸਾਰਾ ਜਿਹੜਾ ਉਹ ਵਾਈਲਡ ਲਾਈਫ ਹੈ, ਜਿਹੜਾ ਰਾਮਸਰ ਸਾਈਟ ਹੈ, ਉਹ ਡਿਕਲੇਅਰ ਕੀਤੀ ਹੋਈ ਹੈ। ਤੇ ਜਿਹੜੀ ਇਹ ਕਰਨੀ ਨਹੀਂ ਬਣਦੀ ਸੀ। ਤੇ ਸਭ ਤੋਂ ਵੱਡੀ ਗੱਲ ਇਹਦੇ 'ਚ ਜੋ ਹੋਈ ਕਿ ਇਰੀਗੇਸ਼ਨ ਡਿਪਾਰਟਮੈਂਟ ਦੀ ਕੋਈ ਇਹਦੇ 'ਚ ਸਲਾਹ ਨਹੀਂ ਲਈ ਗਈ, ਕੋਈ ਕੰਸੈਂਟ ਨਹੀਂ ਲਈ ਗਈ, ਤੇ ਚੱਕ ਕੇ ਇਹ ਸਿੱਧੇ ਦਾ ਸਿੱਧਾ ਬਿਆਸ ਦਰਿਆ ਹੈ ਸਾਰਾ, ਉਹ ਰਾਮਸਰ ਸਾਈਟ ਡਿਕਲੇਅਰ ਕਰਾਤਾ। ਸੋ ਇਸ ਕਰਕੇ ਅਸੀਂ ਉੱਥੇ ਨਾ ਡੀਸਿਲਟਿੰਗ ਕਰ ਸਕਦੇ ਹਾਂ, ਨਾ ਕੋਈ ਮਾਈਨਿੰਗ ਕਰ ਸਕਦੇ ਹਾਂ। ਉੱਥੇ ਕਿਸੇ ਕਿਸਮ ਦੀ ਕਾਰਵਾਈ ਹੈ ਜਿਹੜੀ ਉਹ ਪੰਜਾਬ ਸਰਕਾਰ ਦੀ ਜਿਹੜੀ ਪਾਵਰ ਤੋਂ ਬਾਹਰ ਹੋ ਜਾਂਦੀ ਹੈ ਸਰ। ਤੇ ਹੁਣ ਸਰ, ਅਸੀਂ ਇਸ ਦੇ ਲਈ ਜੋ ਪੰਜਾਬ ਸਰਕਾਰ ਵੱਲੋਂ ਕੰਮ ਕੀਤੇ ਗਏ, ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਬਚਾਉਣ ਦੀ ਗੱਲ ਕੀਤੀ ਗਈ, ਤਾਂ ਇਹ ਪਹਿਲਾਂ ਵੀ ਕੰਮ ਕੀਤੇ, ਹੜ੍ਹ ਆਉਣ ਤੋਂ ਪਹਿਲਾਂ ਜਿਹੜੇ ਕੰਮ ਕੀਤੇ, ਤੇ ਜਿਹਦੇ ਕਰਕੇ ਧੁੱਸੀ ਬੰਨ੍ਹ ਨੇ ਜਿਹੜੇ, ਉਹ ਕਿਤੇ ਧੁੱਸੀ ਬੰਨ੍ਹ ਨਹੀਂ ਟੁੱਟੇ। ਹੁਣ ਜਦੋਂ ਓਵਰਫਲੋ ਹੋ ਗਏ, ਜਦੋਂ ਪਾਣੀ ਉਹਨਾਂ ਦੇ ਉੱਪਰ ਦੀ ਲੰਘ ਗਿਆ, ਉੱਥੇ ਤੇ ਬੰਨ੍ਹ ਟੁੱਟ ਗਏ, ਪਰ ਨਾ ਬਿਆਸ ਤੇ ਨਾ ਸਤਲੁਜ ਤੇ ਜੋ ਬੰਨ੍ਹ ਸਹੀ ਬੰਨ੍ਹੇ ਹੋਏ ਸੀ, ਤੇ ਨਾ ਸਤਲੁਜ, ਕਿਸੇ ਵੀ ਦਰਿਆ ਦੇ ਉੱਤੇ ਕੋਈ ਬੰਨ੍ਹ ਨੇ ਜਿਹੜੇ ਉਹ ਨਹੀਂ ਟੁੱਟੇ। ਸਿਰਫ ਅੰਦਰੂਨੀ ਬੰਨ੍ਹ ਸੀ ਜਿਹੜੇ ਉਹ ਸਰ ਟੁੱਟੇ ਨੇ। ਘੱਗਰ ਦਰਿਆ ਦੀ ਮੈਂ ਗੱਲ ਕਰਾਂ ਤਾਂ ਘੱਗਰ ਦਰਿਆ ਦੇ ਉੱਤੇ ਸਰ ਪਹਿਲਾਂ ਕੰਮ ਕੀਤੇ ਤੇ ਅੱਜ ਪਿਛਲੇ ਕੀਤੇ ਕੰਮਾਂ ਕਰਕੇ 2023 ਤੋਂ ਬਾਅਦ ਘੱਗਰ ਦਰਿਆ ਦੇ ਵਿੱਚ, ਜਿਹੜਾ ਚੌਥਾ ਵੱਡਾ ਦਰਿਆ ਸਾਡਾ ਹੈ ਪੰਜਾਬ ਦੇ ਵਿੱਚ, ਜਿਹਦੇ ਨਾਲ ਸਾਡਾ ਹਮੇਸ਼ਾ ਨੁਕਸਾਨ ਹੁੰਦਾ ਰਿਹਾ ਹੈ, ਉਹਦਾ ਐਤਕੀਂ ਕੋਈ ਨੁਕਸਾਨ ਨਹੀਂ ਹੋਇਆ। ਪਟਿਆਲੇ ਦੇ ਨੇੜੇ ਜਿਹੜੇ ਪਹਿਲਾਂ 40 ਪਿੰਡ ਡੁੱਬ ਗਏ ਸੀ, ਤੇ ਸਾਨੂੰ ਇਸ ਚੀਜ਼ ਦੀ ਵੀ ਹੈਰਾਨੀ ਹੈ ਕਿ ਹਾਂਸੀ ਬਟਾਣਾ ਨਹਿਰ ਬਣ ਗਈ, ਉਹ ਇੱਕ ਦਿਨ ਦੇ ਵਿੱਚ ਤਾਂ ਬਣ ਨਹੀਂ ਗਈ। ਹਾਂਸੀ ਬਟਾਣਾ ਨਹਿਰ ਕਰਕੇ ਸਾਡੇ 40 ਪਿੰਡ ਨੇ ਜਿਹੜੇ ਪਟਿਆਲੇ ਡਿਸਟ੍ਰਿਕਟ ਦੇ, ਉਹ ਘੱਗਰ ਦੀ ਮਾਰ ਦੇ ਵਿੱਚ ਆ ਜਾਂਦੇ ਸੀ। ਉਹ ਹਾਂਸੀ ਬਟਾਣਾ ਨਹਿਰ, ਉਹਦੀ ਕਿਵੇਂ ਇਜਾਜ਼ਤ ਦਿੱਤੀ ਗਈ, ਚਲੋ ਹੁਣ ਸਟੇ ਹੋਈ ਹੋਈ ਹੈ, ਪਰ ਕੇਸ ਦੁਬਾਰੇ ਚੱਲ ਗਿਆ। ਸੋ ਉਸ ਦੇ ਕਰਕੇ ਸਾਡੀ ਵੱਡੀ ਬਰਬਾਦੀ ਹੁੰਦੀ ਸੀ। ਪਰ ਹੁਣ ਕਿਉਂਕਿ 23 ਤੋਂ ਸਬਕ ਲੈ ਕੇ ਪੰਜਾਬ ਸਰਕਾਰ ਨੇ ਕੰਮ ਕੀਤੇ ਤੇ ਜਿਹਦੀ ਵੱਡੀ ਉਦਾਹਰਣ ਜਿਹੜੀ ਹੈ ਸਾਡੇ ਹਲਕੇ ਲਹਿਰੇ ਦੇ ਵਿੱਚ ਘੱਗਰ ਸਾਰਾ ਪਿੱਛੋਂ 598 ਫੁੱਟ ਚੌੜਾ ਹੋ ਗਿਆ, ਚੈਨਲਾਈਜ਼ ਕਰਤਾ। ਖਨੌਰੀ ਤੋਂ ਮਕਰੋੜ ਤੱਕ 598 ਫੁੱਟ ਚੌੜਾ ਹੋਇਆ ਹੋਇਆ ਹੈ, ਪਰ ਮਕਰੋੜ ਤੋਂ ਕੜੈਲ ਤੱਕ 198 ਫੁੱਟ ਚੌੜਾ ਉਹ। 598 ਫੁੱਟ ਦਾ ਪਾਣੀ ਹੈ ਜਿਹੜਾ 198 ਫੁੱਟ ਦੇ ਵਿੱਚ ਜਾਂਦਾ। ਤੇ ਮੈਨੂੰ ਇਹ ਦੱਸਦਿਆਂ ਕਿ ਪੰਜਾਬ ਸਰਕਾਰ ਦੇ ਕੀਤੇ ਕੰਮਾਂ ਕਰਕੇ ਅਸੀਂ 2023 ਦੇ ਵਿੱਚ ਮਕਰੋੜ ਤੋਂ ਕੜੈਲ ਤੱਕ ਘੱਗਰ ਦੇ ਦੋਨੇ ਪਾਸੇ 16-16 ਫੁੱਟ ਚੌੜੇ ਬੰਨ੍ਹ ਬੰਨ੍ਹੇ ਤੇ ਜਿਹਦੇ ਕਰਕੇ ਉਹ ਮਾਰ ਬਚੀ। ਨਹੀਂ 2023 ਦੇ ਵਿੱਚ 750 ਫੁੱਟ ਤੇ 3 ਇੰਚ, ਇਹ ਗੇਜ ਹੈ ਖਨੌਰੀ ਦਾ, 750 ਫੁੱਟ ਤੇ 3 ਇੰਚ ਜਦੋਂ ਪਾਣੀ ਘੱਗਰ ਦੇ ਵਿੱਚ ਆਇਆ 2023 ਦੇ ਵਿੱਚ ਸਰ, ਤਾਂ 53 ਜਗ੍ਹਾ ਤੋਂ ਪਾੜ ਪਿਆ ਸੀ, 53 ਜਗ੍ਹਾ ਤੇ ਘੱਗਰ ਟੁੱਟਿਆ ਸੀ। ਪਰ ਇਸ ਦਫਾ 750 ਫੁੱਟ ਤੇ 7 ਇੰਚ, 750 ਫੁੱਟ 7 ਇੰਚ, ਜਿਹੜਾ ਪਿਛਲੇ 50 ਸਾਲ ਦਾ ਇਤਿਹਾਸ ਹੈ ਸਰ, 750 ਫੁੱਟ 7 ਇੰਚ ਤੇ 9 ਦਿਨ ਘੱਗਰ ਦਾ ਪਾਣੀ ਸਟੇਬਲ ਰਿਹਾ ਤੇ ਕਿਤੇ ਕੋਈ ਬਰੀਚ ਨਹੀਂ ਹੋਈ। ਇੱਥੇ ਸਾਡੇ ਸਾਰੇ ਡਿਪਾਰਟਮੈਂਟ ਦੇ ਬੰਦੇ 24 ਘੰਟੇ ਪਹਿਰਾ ਦਿੱਤਾ, ਲੋਕਾਂ ਨੇ ਸਾਥ ਦਿੱਤਾ ਤੇ ਬੰਨ੍ਹ ਬੰਨ੍ਹੇ ਹੋਣ ਕਰਕੇ ਉੱਥੇ ਕੋਈ ਬਰਬਾਦੀ ਨਹੀਂ ਹੋਈ। 400 ਕਰੋੜ ਰੁਪਏ ਦਾ ਨੁਕਸਾਨ ਹੈ ਜਿਹੜਾ ਸਰ, ਉਹ ਕੱਲੇ ਉੱਥੇ ਘੱਗਰ ਦਰਿਆ ਦੇ ਉੱਥੇ ਬਚੇ।